ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਦਾਸ Jaspreet Singh Hobby, ਮੀਤ ਪ੍ਰਧਾਨ ਅਤੇ ਸਪੋਕਸਮੈਨ ਸ਼੍ਰੋਮਣੀ ਅਕਾਲੀ ਦਲ ਪਾਰਟੀ, ਸਾਬਕਾ ਹਲਕਾ ਇੰਚਾਰਜ ਲੁਧਿਆਣਾ ਪੱਛਮੀ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਪਾਰਟੀ। ਇਹ ਮੈਂ ਤਾਂ ਦੱਸਿਆ ਦੋਸਤੋ ਕਿਉਂਕਿ ਲੁਧਿਆਣਾ ਪੱਛਮੀ ਹਲਕੇ ਦੀ ਸੇਵਾ ਬਤੌਰ ਹਲਕਾ ਇੰਚਾਰਜ ਲਗਭਗ ਦੋ ਤੋਂ ਢਾਈ ਸਾਲ ਮੇਰੇ ਵੱਲੋਂ ਨਿਭਾਈ ਗਈ। ਔਰ ਜ਼ਰੂਰੀ ਨਹੀਂ ਹੁੰਦਾ ਕਿ ਪਾਰਟੀ ਤੁਹਾਨੂੰ ਜਦੋਂ ਕੋਈ ਫੀਤੀ ਲਾਵੇ ਤਾਂ ਉਦੋਂ ਹੀ ਆਪਾਂ ਉਹ ਜ਼ਿੰਮੇਵਾਰੀ ਸਮਝਣੀ ਹੁੰਦੀ ਹੈ। ਸ਼੍ਰੋਮਣੀ ਅਕਾਲੀ ਦਲ ਪਾਰਟੀ 'ਚ ਅੱਜ ਮੈਂ ਬਤੌਰ ਪਾਰਟੀ ਮੀਤ ਪ੍ਰਧਾਨ ਸੇਵਾਵਾਂ ਨਿਭਾ ਰਿਹਾ, ਪਰ ਜਦੋਂ ਇਨਸਾਨ ਸੋਚਦਾ ਹੈ ਕਿ ਉਹਨੇ ਸੇਵਾ ਹੀ ਕਰਨੀ ਹੈ ਤੇ ਫਿਰ ਕੋਈ ਫੀਤੀ ਮੋਢਿਆਂ ਤੇ ਲੱਗੀ ਮਾਇਨੇ ਨਹੀਂ ਰੱਖਦੀ ਵੀ ਅੱਜ ਮੈਂ ਹਲਕਾ ਇੰਚਾਰਜ ਆ ਜਾਂ ਸਾਡੀ ਪਾਰਟੀ ਦੇ ਕੋਈ ਹੋਰ ਹਲਕਾ ਇੰਚਾਰਜ ਨੇ। ਮਸਲਾ ਤਾਂ ਇਹ ਹੈ ਕਿ ਸੰਗਤ ਦੀ ਸੇਵਾ ਨੂੰ ਸਮਰਪਿਤ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸੇਵਾ ਕਰਨੀ ਚਾਹੀਦੀ ਹੈ। ਅੱਜ ਦੋਸਤੋ ਮੈਂ ਲੁਧਿਆਣੇ ਦੇ ਸਭ ਤੋਂ ਖੂਬਸੂਰਤ ਪਾਰਕ ਲਈਅਰ ਵੈਲੀ, ਜੋ ਕਿ ਜ਼ੋਨ ਡੀ ਕਾਰਪੋਰੇਸ਼ਨ ਦੇ ਦਫ਼ਤਰ ਦੇ ਪਿੱਛੇ ਹੈ, ਸਰਾਭਾ ਨਗਰ ਵਿਖੇ, ਲੁਧਿਆਣਾ ਹਲਕਾ ਪੱਛਮੀ ਵਿਖੇ। ਦੋਸਤੋ, ਮੈਨੂੰ ਮੇਰੇ ਬਹੁਤ ਅਜ਼ੀਜ਼, ਮੈਂ ਵੈਸੇ ਇੱਥੇ ਸੈਰ ਤੇ ਬਹੁਤ ਘੱਟ ਆਉਣਾ, ਪਰ ਮੇਰੇ ਬਹੁਤ ਅਜ਼ੀਜ਼ ਕੁਝ ਭਰਾਵਾਂ ਨੇ ਮੈਨੂੰ ਦੋ ਤਿੰਨ ਦਿਨ ਪਹਿਲਾਂ ਟੈਲੀਫੋਨ ਤੇ ਹੁਕਮ ਲਾਇਆ ਕਿ ਜਸਪ੍ਰੀਤ ਇਸ ਪਾਰਕ 'ਚ ਕਿਸ ਦਿਨ ਆਉਣਾ, ਤੇ ਮੈਂ ਅੱਜ ਦਾ ਸਮਾਂ ਉਹਨਾਂ ਤੋਂ ਲਿਆ ਤੇ ਅੱਜ ਮੈਂ ਤਕਰੀਬਨ ਕੋਈ ਗਿਆਰਾਂ ਕੁ ਵਜੇ ਤੋਂ ਬਾਅਦ ਇੱਥੇ ਉਹਨਾਂ ਦੇ ਹੁਕਮ ਮੁਤਾਬਕ ਆਇਆ ਤੇ ਚਾਹ ਪੀਤੀ। ਔਰ ਉਹਨਾਂ ਨੇ ਮੈਨੂੰ ਹੁਕਮ ਲਾਇਆ ਸੰਗਤ ਨੇ ਕਿ ਸਭ ਤੋਂ ਖੂਬਸੂਰਤ ਪਾਰਕ ਦੇ ਵਿੱਚ ਬਹੁਤ ਵੱਡੀ ਕਮੀ ਤੁਹਾਨੂੰ ਦਿਖਾਉਣੀ ਹੈ। ਹਾਲਾਂਕਿ ਮੈਂ ਕੋਈ ਸਰਕਾਰ ਦਾ ਬੰਦਾ ਨਹੀਂ, ਕੋਈ ਮੇਰੇ ਕੋਲ ਹਾਲੇ ਬਹੁਤ ਅਥਾਰਟੀ ਨਹੀਂ, ਪਰ ਅਥਾਰਟੀ ਤੋਂ ਬਿਨਾਂ ਹੀ ਮੁੱਦਾ ਚੱਕਿਆ ਜਾਂਦਾ ਜੇ ਤੁਸੀਂ ਸੰਗਤ ਵਿੱਚ ਸੰਗਤ ਬਣ ਕੇ ਕੰਮ ਕਰਨਾ। ਮੈਨੂੰ ਉਹਨਾਂ ਨੇ ਦੱਸਿਆ ਕਿ ਇਸ ਖੂਬਸੂਰਤ ਪਾਰਕ ਦੇ ਵਿੱਚ ਔਰਤਾਂ ਲਈ ਵਿਸ਼ੇਸ਼, ਸਾਡੀਆਂ ਭੈਣਾਂ ਲਈ, ਮਾਵਾਂ ਲਈ, ਬੱਚਿਆਂ ਲਈ, ਬਜ਼ੁਰਗਾਂ ਲਈ, ਨੌਜਵਾਨਾਂ ਲਈ, ਹਰ ਵਰਗ ਲਈ ਇੱਥੇ ਵਾਸ਼ਰੂਮ ਨਹੀਂ ਹੈਗੇ। ਦੋਸਤੋ, ਕਿੱਡੀ ਹੈਰਾਨਗੀ ਦੀ ਗੱਲ ਹੈ। ਜਿਹੜੇ ਮੇਰੇ ਵੀਡੀਓ ਦੇਖ ਰਹੇ ਹੋਣਗੇ ਜਾਂ ਸੁਣਨਗੇ, ਉਹ ਵੀ ਇਸ ਗੱਲ ਨੂੰ ਸੁਣ ਕੇ ਬੜੇ ਹੈਰਾਨ ਹੋਣਗੇ। ਹਾਂਜੀ, ਬਿਲਕੁਲ ਸਹੀ ਸੁਣਿਆ ਤੁਸੀਂ। ਇਹ ਲਈਅਰ ਵੈਲੀ ਜੋ ਲੁਧਿਆਣੇ ਦਾ ਖੂਬਸੂਰਤ ਪਾਰਕ ਹੈ, ਉੱਥੇ ਵਾਸ਼ਰੂਮ ਨਹੀਂ ਹੈਗੇ। ਔਰ ਅੱਜ ਮੈਨੂੰ ਉਹਨਾਂ ਨੇ ਦੱਸਿਆ, ਅਸੀਂ ਬਹੁਤ ਪੰਦਰਾਂ ਵੀਹ ਜਣੇ ਸੀਗੇ, ਬੜੇ ਸਤਿਕਾਰਯੋਗ ਬਜ਼ੁਰਗ ਵੀ ਸੀਗੇ, ਮੇਰੇ ਭਰਾ ਵੀ ਸੀਗੇ ਕਈ। ਤੇ ਉਸ ਤੋਂ ਬਾਅਦ ਚਾਹ ਤੋਂ ਬਾਅਦ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਹੁਣ ਤੁਸੀਂ ਸਾਡੀ ਜ਼ਿੰਮੇਵਾਰੀ ਲਾਤੀ ਹੈ, ਆਪਾਂ ਕੋਈ ਫੋਟੋ ਕਲਚਰ 'ਚ ਪੈ ਕੇ ਕੋਈ ਬਹੁਤ ਤਰੱਕੀ ਨਹੀਂ ਕਰਨੀ, ਮੁੱਦਾ ਚੱਕਣਾ, ਤੁਸੀਂ ਆਰਾਮ ਨਾਲ ਆਪਣਾ ਬੈਠੋ ਤੇ ਹੁਣ ਮੇਰੀ ਡਿਊਟੀ, ਮੈਨੂੰ ਕੰਮ ਕਰ ਲੈਣ ਦਿਓ। ਦੋਸਤੋ, ਆਹ ਮੁੱਦਾ ਚੱਕਿਆ ਜਾਂਦਾ ਅੱਜ ਔਰ ਬੜੀ ਜਲਦੀ ਮਾਨਯੋਗ ਲੁਧਿਆਣੇ ਦੇ ਡਿਪਟੀ ਕਮਿਸ਼ਨਰ ਸਾਹਿਬ, ਲੁਧਿਆਣੇ ਦੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਔਰ ਹੋਰ ਵੀ ਕੋਈ ਸੰਬੰਧਿਤ ਅਥਾਰਟੀ ਨੂੰ, ਅਫਸਰ ਸਾਹਿਬਾਨਾਂ ਨੂੰ, ਰਾਜਨੀਤਿਕ ਨਹੀਂ, ਇੱਥੋਂ ਐਮਐਲਏ ਸਾਹਿਬ ਸੀਗੇ, ਮੇਰੇ ਬਹੁਤ ਅਜ਼ੀਜ਼ ਸੀਗੇ, ਵੱਡੇ ਭਰਾ, ਜੋ ਪਿਛਲੇ ਦਿਨੀ ਅਚਨਚੇਤ ਅਕਾਲ ਚਲਾਣਾ ਕਰ ਗਏ, ਸਦੀਵੀ ਵਿਛੋੜਾ ਦੇ ਗਏ। ਜੇ ਉਹ ਹੁੰਦੇ ਤਾਂ ਮੇਰਾ ਸ਼ਾਇਦ ਉਹਨਾਂ ਨੂੰ ਇੱਕ ਟੈਲੀਫੋਨ ਬਹੁਤ ਸੀਗਾ, ਪਰ ਕੋਈ ਗੱਲ ਨਹੀਂ, ਕੰਮ ਤਾਂ ਅਧਿਕਾਰੀਆਂ ਨੇ ਕਰਨਾ, ਅਫਸਰ ਸਾਹਿਬਾਨਾਂ ਨੇ ਕਰਨਾ। ਅੱਜ ਇਹਨਾਂ ਬਜ਼ੁਰਗਾਂ ਦੀ ਦੇਖੋ, ਕਈ ਪਾਰਟੀਆਂ ਨਾਲੋਂ ਸੰਬੰਧਿਤ ਸੀਗੇ, ਮੈਂ ਫੋਟੋ ਨਹੀਂ ਕਰਾਈ। ਮੈਂ ਉਹਨਾਂ ਨੂੰ ਕਿਹਾ ਵੀ ਮੇਰਾ ਫੋਟੋ ਕਰਨਾ ਤੇ ਫੋਟੋ ਕਰਕੇ ਫੀਤੀ ਲੈਣਾ ਮੇਰਾ ਮੋਟਿਵ ਨਹੀਂ ਹੈ। ਅਸੀਂ ਕੰਮ ਕਰਨ ਵਾਲੇ ਬੰਦੇ ਆ, ਸੜਕਾਂ ਤੇ ਬਹਿ ਕੇ ਕੰਮ ਕਰਨ ਵਾਲੇ ਬੰਦੇ ਆ, ਚਾਹੇ ਪੁੱਲ ਚਲਵਾਏ, ਅੰਡਰਪਾਸ ਚਲਵਾਏ, ਲਾਈਟਾਂ ਚਲਵਾਈਆਂ, ਚਾਹੇ ਰੋਡਾਂ ਤੇ ਓਵਰ ਟਾਈਲਿੰਗ ਨੂੰ ਘਟਾਇਆ, ਜੋ ਵੀ ਕੀਤਾ। ਉਸੇ ਤਰ੍ਹਾਂ ਅੱਜ ਇਹ ਮੁੱਦਾ ਚੱਕਿਆ ਜਾਂਦਾ। ਬਹੁਤ ਜਲਦੀ ਮੈਂ ਮਾਨਯੋਗ ਅਫਸਰ ਸਾਹਿਬਾਨਾਂ ਨੂੰ ਇਹਦਾ ਮੰਗ ਪੱਤਰ ਦਊਂਗਾ ਔਰ ਲੋੜ ਪੈਣ ਤੇ ਸਾਡੇ ਯੂਥ ਦੇ, ਸਾਡੇ ਨੌਜਵਾਨ, ਸਾਡੀ ਜਥੇਬੰਦੀ ਐਸਡੀਐਫ ਦੇ, ਸਾਡੀ ਪਾਰਟੀ ਅਕਾਲੀ ਦਲ ਦੇ ਜਿਹੜੇ ਵੀ ਨੌਜਵਾਨ ਸਾਡੇ ਸਿਪਾਹੀ ਨੇ, ਵਿਸ਼ੇਸ਼ ਤੌਰ ਤੇ ਮੇਰੀ ਟੀਮ, ਅਸੀਂ ਜਲਦੀ ਮੰਗ ਪੱਤਰ ਵੀ ਦੇਵਾਂਗੇ ਔਰ ਇਸ ਮੁੱਦੇ ਨੂੰ ਜਲਦੀ ਜਲਦੀ ਕੀ ਸ਼ੁਰੂ ਤਾਂ ਅੱਜ ਕਰਤਾ, ਨੇਪਰੇ ਚਾੜਦੇ ਹੋਏ ਇਹਨਾਂ ਬਜ਼ੁਰਗਾਂ ਤੋਂ ਦੁਬਾਰਾ ਆਸ਼ੀਰਵਾਦ ਵੀ ਲਵਾਂਗੇ ਜੀ। ਇਹ ਮੇਰਾ ਵਾਅਦਾ, ਕਿਉਂਕਿ ਅੱਜ ਕੋਈ ਸਾਡੀ ਧੀ ਭੈਣ ਨੇ, ਕੋਈ ਬਜ਼ੁਰਗ ਮਾਂ ਨੇ, ਕੋਈ ਭੈਣ ਨੇ ਆਉਣਾ ਹੋਵੇ ਸੈਰ ਕਰਨ ਤੇ ਉਹਨੂੰ ਜੇ ਵਾਸ਼ਰੂਮ ਜਾਣਾ ਪੈ ਜੇ ਤਾਂ ਉਹਨੂੰ ਪਤਾ ਉਹਨੂੰ ਘਰੇ ਜਾਣਾ ਪੈਣਾ। ਇਦਾਂ ਹੀ ਬਜ਼ੁਰਗਾਂ ਲਈ, ਨੌਜਵਾਨਾਂ ਲਈ, ਬੱਚਿਆਂ ਲਈ। ਸੋ ਬਹੁਤ ਬਹੁਤ ਧੰਨਵਾਦ। ਅੱਜ ਦਾ ਜਿਹੜਾ ਇਹ ਵਿਸ਼ਾ ਹੈ ਉਹ ਬਹੁਤ ਅਹਿਮ ਹੈ ਕਿ ਐਡੇ ਖੂਬਸੂਰਤ ਪਾਰਕ ਵਿੱਚ ਇੱਕ ਵਾਸ਼ਰੂਮ ਨਾ ਹੋਣਾ ਔਰ ਬਜ਼ੁਰਗਾਂ ਵੱਲੋਂ ਇਹ ਹੁਕਮ ਲਾਉਣਾ, ਇਹ ਜਲਦੀ ਆਵਾਜ਼ ਚੱਕਾਂਗੇ ਔਰ ਇਹ ਪ੍ਰੋਮਿਸ ਹੈ ਮੇਰਾ ਇਸ ਵੀਡੀਓ ਰਾਹੀਂ ਸ਼ਹਿਰ ਦੇ ਵਾਸੀਆਂ ਨੂੰ, ਲੁਧਿਆਣਾ ਪੱਛਮੀ ਦੇ ਵਾਸੀਆਂ ਨੂੰ, ਆ ਬੇਸਿਕ ਲੋੜੀਂਦੀ ਜੋ ਇੱਕ ਜ਼ਰੂਰਤ ਹੈ ਇੱਕ ਵਾਸ਼ਰੂਮ ਹੋਣੇ, ਸਾਡਾ ਸ਼ਹਿਰ ਉਹਦੇ ਤੋਂ ਵੀ ਵਾਂਝਾ ਹੈ।
ਤੇ ਇਹ ਜਲਦੀ ਇਹ ਇਸ ਪਾਰਕ ਵਿੱਚ ਸੈਰ ਕਰਨ ਵਾਲੇ ਭੈਣਾਂ ਭਰਾਵਾਂ ਨੂੰ ਜਲਦੀ ਮੁਹੱਈਆ ਕਰਵਾਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।